ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪੰਜਾਬ 'ਚ ਕਾਂਗਰਸ ਆਪਣੇ ਰੁੱਸੇ ਹੋਏ ਵਰਕਰਾਂ ਤੇ ਲੀਡਰਾਂ ਨੂੰ ਮਨਾਉਣ 'ਚ ਲੱਗੀ ਹੋਈ ਹੈ, ਤਾਂ ਜੋ ਲੋਕ ਸਭਾ ਚੋਣਾਂ 'ਚ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਜਾਵੇ, ਜਿਸ ਤਹਿਤ ਕਾਂਗਰਸ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਬਰਨਾਲਾ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਰੁੱਸੇ ਹੋਏ ਵਰਕਰਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਤੇ ਜਾਖੜ ਨੇ ਸ਼੍ਰੋਮਣੀ ਅਕਾਲੀ ਦਲ ਤੇ ਸ਼ਬਦੀ ਹਮਲੇ ਵੀ ਕੀਤੇ ਤੇ ਨਾਲ ਹੀ ਸੁਖਬੀਰ ਬਾਦਲ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਕਰਕੇ ਲਗਾਏ ਇਲਜ਼ਾਮਾਂ ਦਾ ਵੀ ਜਵਾਬ ਦਿੱਤਾ।
ਜਾਂਚ ਕਰਾਂਗੇ ਵੀ ਕੀ ਕਾਰਨ ਬਣੇ, ਕੀ ਵਜੂਹਾਤ ਬਣੇ। ਅੱਜ ਦੀ ਪ੍ਰੈਸ ਕਾਨਫਰੰਸ ਨਾਲ ਕਈ ਗੱਲਾਂ ਕਲੀਅਰ ਹੋ ਗਈਆਂ, ਬਿਲਕੁਲ ਸਪਸ਼ਟ ਸਾਹਮਣੇ ਆ ਗਈਆਂ ਵੀ ਸੁਖਬੀਰ ਬਾਦਲ ਉਹਨਾਂ ਦੇ ਰਾਜ ਦੇ ਅੰਦਰ 10 ਸਾਲਾਂ ਦੇ ਅੰਦਰ ਪੰਜਾਬ ਦੇ ਅੰਦਰ ਜਿੱਥੇ ਗੈਂਗਸਟਰ ਪਨਪੇ ਸੀਗੇ, ਗੈਂਗਸਟਰ ਨਾਮ ਪੰਜਾਬ ਦੇ ਵਿੱਚ ਕਿਤੇ ਨਹੀਂ ਲਿਆ ਗਿਆ, ਯੂਪੀ ਜਾਂ ਬਿਹਾਰ ਦੇ ਵਿੱਚ ਬੋਲਦੇ ਸੀ। 10 ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਗੈਂਗਸਟਰ ਪਨਪੇ, ਉਹਨਾਂ ਲੋਕਾਂ ਦੇ ਜਿਹੜੇ ਮਦਦਗਾਰ ਸੀ ਉਹਨਾਂ ਦੀ ਅੱਜ ਸੁਖਬੀਰ ਬਾਦਲ ਅੱਜ ਉਹਨਾਂ ਦੀ ਮਦਦ 'ਚ ਉਤਰੇ ਹੈ। ਉਹਨਾਂ ਨੂੰ ਲੈ ਕੇ ਸਟੇਟ ਲੈਵਲ ਦੀ ਪ੍ਰੈਸ ਕਾਨਫਰੰਸ ਕੀਤੀ ਹੈ ਸੁਖਬੀਰ ਬਾਦਲ ਹੋਰਾਂ ਨੇ, ਤੇ ਉਹਨਾਂ ਬੰਦਿਆਂ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਹੈ ਜਿਨ੍ਹਾਂ ਦੇ ਉੱਤੇ ਨਕਲੀ ਖਾਦ, ਨਕਲੀ ਦਵਾਈਆਂ ਵੇਚ ਕੇ ਕਿਸਾਨਾਂ ਦਾ ਜਿਨ੍ਹਾਂ ਨੇ ਘਾਣ ਕੀਤਾ, ਉਹਨਾਂ ਲੋਕਾਂ ਦਾ ਪੱਖ ਪੂਰਨ ਵਾਸਤੇ ਅੱਜ ਸੁਖਬੀਰ ਬਾਦਲ ਉਤਰੇ ਹੈ, ਜੋ ਮੈਂ ਸਮਝਦਾ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਇੱਕ ਗੱਲ ਇਹਦੇ ਨਾਲ ਆਹ ਵੀ ਸਪਸ਼ਟ ਹੋ ਜਾਂਦੀ ਹੈ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਕੋਲ ਕੋਈ ਹੁਣ ਕੋਈ ਮੁੱਦਾ ਰਿਹਾ ਨਹੀਂ ਜਿਹਨੂੰ ਲੈ ਕੇ ਇਸ ਲੈਵਲ ਤੇ ਐਡੇ ਨਿਮਨ ਸਤਰ ਦੀ ਸਿਆਸਤ ਦੇ ਉੱਤੇ ਸੁਖਬੀਰ ਬਾਦਲ ਉਤਰ ਕੇ 323 ਦੇ ਪਰਚੇ ਨੂੰ ਲੈ ਕੇ ਜਿਹੜਾ ਗਾਲੀ ਗਲੋਚ ਦਾ ਪਰਚਾ ਹੈ, ਸਟੇਟ ਲੈਵਲ ਦੀ ਜਦੋਂ ਪ੍ਰੈਸ ਕਾਨਫਰੰਸ ਕਰਦੇ ਹੈ, ਮੇਰਾ ਮੰਨਣਾ ਵੀ ਸੁਖਬੀਰ ਬਾਦਲ ਜੀ ਨੂੰ ਘੱਟੋ ਘੱਟ ਬਾਦਲ ਸਾਹਿਬ ਦੀ ਇੱਜ਼ਤ, ਉਹਨਾਂ ਦੇ ਰੁਤਬੇ ਦਾ ਧਿਆਨ ਰੱਖਣਾ ਸੀ ਜੀ, ਆਪਣੇ ਰੁਤਬੇ ਦਾ ਧਿਆਨ ਨਹੀਂ ਰੱਖਿਆ ਜਾਵੇ। ਦੇਖੋ, ਸੁਖਬੀਰ ਬਾਦਲ ਭੁੱਲ ਜਾਂਦੇ ਆ, ਮੈਂ ਉਹਨਾਂ ਨੂੰ ਦੋਸ਼ ਨਹੀਂ ਦਿੰਦਾ, ਇੱਕ ਵਾਰੀ ਭੁੱਲ ਜਾਣ ਤਾਂ ਸ਼ਾਇਦ ਹੋਵੇ, ਰੋਜ਼ ਹੀ ਜਿਹੜੀ ਇਹ ਗੱਲਾਂ ਕਰਦੇ ਆ। ਜਿਸ ਬੰਦਿਆਂ ਨੂੰ ਲੈ ਕੇ ਸੁਖਬੀਰ ਬਾਦਲ ਅਜੇ ਉਤਰੇ ਆ, ਜਿਨ੍ਹਾਂ ਦੇ ਗੈਂਗਸਟਰਸ ਦੇ ਨਾਲ ਸਾਂਠ ਗਾਂਠ ਦਾ ਆਰੋਪ ਲੱਗਿਆ, ਉਹਨਾਂ ਦੇ ਉੱਤੇ ਅਬੋਹਰ ਦੇ ਅੰਦਰ ਇੱਕ ਬਹੁਤ ਹੀ ਘਿਨਾਉਣਾ, ਬਹੁਤ ਹੀ ਦਰਦਨਾਕ ਦਲਿਤ ਭੀਮ ਹੱਤਿਆਕਾਂਡ ਹੋਇਆ ਸੀਗਾ। ਦਲਿਤ ਬੱਚਾ ਸੀਗਾ ਜਿਹਨੂੰ ਟੋਟੇ ਟੋਟੇ ਕਰਕੇ ਗੈਂਗਸਟਰਸ ਨੇ ਕੱਟਿਆ ਸੀਗਾ, ਤੇ ਉਸ ਗੈਂਗਸਟਰਸ ਦੇ ਨਾਲ ਸਾਂਠ ਗਾਂਠ ਦੇ ਅੰਦਰ ਪਰਚਾ ਦਰਜ ਹੋਇਆ ਸੀ ਉਸ ਸ਼ਖਸ ਦੇ ਉੱਤੇ ਜਿਹਨੂੰ ਅੱਜ ਲੈ ਕੇ ਸੁਖਬੀਰ ਬਾਦਲ ਉੱਤੇ।
ਇਸ ਦੇ ਨਾਲ ਹੀ ਜਾਖੜ ਨੇ ਸੁਖਬੀਰ ਬਾਦਲ ਤੇ ਤੰਜ ਕੱਸਦਿਆਂ ਕਿਹਾ ਕਿ ਅਕਾਲੀ ਦਲ ਨੇ ਆਪਣੇ ਰਾਜ 'ਚ ਸਭ ਤੋਂ ਜ਼ਿਆਦਾ ਝੂਠੇ ਪਰਚੇ ਕੀਤੇ ਨੇ ਤੇ 10 ਸਾਲ ਦੇ ਰਾਜ 'ਚ ਅਕਾਲੀ ਦਲ ਨੇ ਅੱਤ ਮਚਾਈ ਹੋਈ ਸੀ।
100 ਚੂਹੇ ਖਾ ਕੇ ਬਿੱਲੀ ਹਜ ਕੋ ਚਲੀ। ਸੁਖਬੀਰ ਬਾਦਲ ਹੋਰ ਭੁੱਲ ਗਏ, 10 ਸਾਲਾਂ ਦੇ ਅੰਦਰ ਇਹਨਾਂ ਨੇ ਅੱਤ ਲਿਆਤਾ। ਜਿਹੜੇ ਝੂਠੇ ਪਰਚੇ ਹੋਏ ਆ, 452 ਰਿਉੜੀਆਂ ਵਾਂਗੂ ਵਿਕੀ ਹੈ ਪੰਜਾਬ ਦੇ ਅੰਦਰ ਸਾਰੇ। ਜਿਹੜਾ ਵੀ ਲੋਕਾਂ ਨੇ ਜਿਹਦੇ ਘਰੇ ਕਾਂਗਰਸ ਦਾ ਝੰਡਾ ਲੱਗਿਆ ਸੀ, 452 ਨਾਨ ਬੇਲੇਬਲ ਉਹਨਾਂ ਤੇ ਪਰਚੇ ਹੁੰਦੇ ਸੀਗੇ, 307, 302, ਥਰਡ ਡਿਗਰੀ ਟੌਰਚਰ। ਜਦੋਂ ਸਿਆਸੀ ਰੰਜਿਸ਼ ਦੇ ਅੰਦਰ ਪਰਚੇ ਹੁੰਦੇ ਆ ਸੁਖਬੀਰ ਜੀ, 323 ਦੇ ਨਹੀਂ ਹੁੰਦੇ। ਤੁਸੀਂ ਤਾਂ ਮਾਸਟਰ ਹੋ ਸੁਖਬੀਰ ਜੀ, ਤੁਹਾਨੂੰ ਤਾਂ ਪਤਾ ਪਰਚੇ ਕਿਸ ਤਰ੍ਹਾਂ ਹੁੰਦੇ ਆ। ਆਪਣੇ ਸ਼ੀਸ਼ੇ ਨਾਲ ਦੂਜਿਆਂ ਨੂੰ ਨਾ ਦੇਖੋ। ਤੇ ਪੰਜਾਬ ਦੇ ਅੰਦਰ ਜਿਹੜੀ ਹੈ ਸਰਕਾਰ ਨਿਰਪੱਖ ਤੌਰ ਤੇ ਕਰਦੀ ਹੈ, ਕਿਸੇ ਤੇ ਕੋਈ ਧੱਕਾ ਨਹੀਂ। ਤੇ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਗੈਂਗਸਟਰ ਦੇ ਨਾਲ ਮਿਲੇ ਹੈ, ਜਿਹੜੇ ਨਕਲੀ ਦਵਾਈਆਂ ਵੇਚਦੇ ਆ, ਨਾ ਅੱਜ ਛੱਡੇ ਜਾਂਦੇ ਨਾ ਕੱਲ੍ਹ ਛੱਡੇ ਜਾਂਦੇ।
ਸੋ ਹੁਣ ਵੇਖਣਾ ਹੋਵੇਗਾ ਕਿ ਸੁਨੀਲ ਜਾਖੜ ਦੇ ਇਹਨਾਂ ਸ਼ਬਦੀ ਹਮਲਿਆਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਕਿਸ ਅੰਦਾਜ਼ ਨਾਲ ਜਵਾਬ ਦਿੰਦੇ ਨੇ। ਬਰਨਾਲਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ, Global Punjab TV.